ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਰ ਆਏ ਦਰੁਸਤ ਆਏ। ਅੱਜ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਬਜਟ ਇਜਲਾਸ ਪਾਸ ਕੀਤਾ ਗਿਆਗਾ, ਉਹਦੇ ਵਿੱਚ ਕਿਹੜੇ-ਕਿਹੜੇ ਮਤੇ ਪਾਸ ਕੀਤੇ ਗਏ ਨੇ। ਅੱਜ ਆਪਾਂ ਗੱਲ ਕਰਾਂਗੇ ਕਿ ਕਿਹੜੀਆਂ ਬੱਜਰ ਗਲਤੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀਆਂ ਸੀਗੀਆਂ, ਜਿਨ੍ਹਾਂ ਨੂੰ ਸੁਧਾਰਨ ਦਾ ਯਤਨ ਕੀਤਾ ਗਿਆਗਾ। ਅੱਜ ਆਪਾਂ ਗੱਲ ਕਰਾਂਗੇ ਕਿ ਉਹ ਕਿਹੜੀ ਸਭ ਤੋਂ ਵੱਡੀ ਗਲਤੀ ਸੀਗੀ ਜਿਹਨੂੰ ਸੁਧਾਰ ਕੇ ਪੂਰਾ ਸਟੈਂਡ, ਵੱਖਰਾ ਸਟੈਂਡ ਇੱਕ ਤਰ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਗਿਆਗਾ। ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਸੀਗਾ ਜਿਹੜਾ, ਉਹਦੇ ਚ 12-13 ਅਰਬ ਰੁਪਏ ਦਾ ਬਜਟ ਪਾਸ ਕਰ ਦਿੱਤਾ ਗਿਆ। ਤੇ ਲੇਕਿਨ ਆਪਾਂ ਗੱਲ ਕਰਨੀ ਆ ਉਹਦੇ ਚ ਪਾਏ ਹੋਏ ਮਤਿਆਂ ਦੀ। ਜਿਹੜਾ ਸਭ ਤੋਂ ਅਹਿਮ ਮਤਾ 2015 ਦੇ ਵਿੱਚ ਜਿਹੜੀਆਂ ਬੇਅਦਬੀਆਂ ਬਰਗਾੜੀ ਵਿਖੇ ਕੀਤੀਆਂ ਗਈਆਂ, ਜਿਹੜੀਆਂ ਉਹ ਘਟਨਾਵਾਂ ਵਾਪਰੀਆਂ ਸੀਗੀਆਂ, ਉਹਦੇ ਸੰਬੰਧ ਦੇ ਵਿੱਚ ਹੁਣ ਤੱਕ ਜਿੰਨਾ ਘਟਨਾਕ੍ਰਮ ਵਾਪਰਿਆ ਉਹ ਤੁਸੀਂ ਸਾਰੇ ਜਾਣਦੇ ਹੋ, ਆਪਾਂ ਨੂੰ ਪਤਾ ਹੈ। ਲੇਕਿਨ ਪਿਛਲੇ ਦਿਨੀ ਪ੍ਰਦੀਪ ਕਲੇਰ ਜਦੋਂ ਗ੍ਰਿਫਤਾਰ ਹੋ ਜਾਂਦਾ, ਉਸ ਤੋਂ ਬਾਅਦ ਉਹ 164 ਦੇ ਬਿਆਨ ਦਰਜ ਕਰਾਉਂਦਾਗਾ, ਇੱਕ ਤਰ੍ਹਾਂ ਦਾ ਵਾਅਦਾ ਮਾਫ ਗਵਾਹ ਬਣ ਜਾਂਦਾਗਾ। ਉਹ ਅਦਾਲਤ ਦੇ ਵਿੱਚ ਬਿਆਨ ਦਰਜ ਕਰਾ ਕੇ ਉਹਨੇ ਬਿਲਕੁਲ ਸਪਸ਼ਟ ਕਰ ਦਿੱਤਾ ਸੀਗਾ ਕਿ ਇਸ ਬੇਅਦਬੀ ਦਾ ਜਿਹੜਾ ਇਹ ਕੰਮ ਕੀਤਾ ਗਿਆ, ਇਹ ਪੂਰਾ ਬਾਬਾ ਰਾਮ ਰਹੀਮ ਹੈ ਜਿਹੜਾ ਬਲਾਤਕਾਰੀ ਰਾਮ ਰਹੀਮ ਤੇ ਹਨੀਪ੍ਰੀਤ, ਇਹਨਾਂ ਵੱਲੋਂ ਕੀਤਾ ਗਿਆਗਾ। ਕਿਉਂਕਿ ਉਹਨੇ ਆਪਣੇ ਬਿਆਨ ਦੇ ਵਿੱਚ ਕਿਹਾ ਸੀਗਾ ਕਿ ਮੈਂ ਉੱਥੇ ਹਾਜ਼ਰ ਸੀਗਾ ਜਦੋਂ ਇਹ ਬਾਕੀ ਦੇ ਬਿੱਟੂ ਵਗੈਰਾ ਸਾਰੇ ਜਿੰਨੇ ਉੱਥੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹਨੀਪ੍ਰੀਤ ਨੇ ਕਿਹਾ ਸੀਗਾ ਕਿ ਜਿਨ੍ਹਾਂ ਨੇ ਆਪਣੇ ਲੌਕਟਾਂ ਨੂੰ ਪੈਰਾਂ ਦੇ ਵਿੱਚ ਰੋਲਿਆ, ਉਹਨਾਂ ਦੇ ਗੁਰੂ ਨੂੰ ਵੀ ਇਸੇ ਤਰ੍ਹਾਂ ਪੈਰਾਂ ਦੇ ਵਿੱਚ ਰੋਲਣਾ ਚਾਹੀਦਾ। ਉਸ ਗੱਲ ਤੋਂ ਬਾਅਦ ਹਾਲਾਤ ਚੇਂਜ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਤਾ ਪਾਸ ਕੀਤਾਗਾ ਕਿ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ, ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਇਹਨਾਂ ਦੇ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਨੇ। ਜਿਹੜੀ ਬੇਅਦਬੀ ਦਾ ਘਟਨਾਕ੍ਰਮ ਵਾਪਰਿਆਗਾ, ਇਹਦੇ ਲਈ ਇਹ ਜ਼ਿੰਮੇਵਾਰ ਨੇ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹਦੇ ਤੇ ਹੀ ਗੱਲ ਕਰਦੇ ਹਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਜਦੋਂ ਜਿਸ ਸਮੇਂ ਇਹਨੂੰ ਅਕਾਲ ਤਖਤ ਸਾਹਿਬ ਵੱਲੋਂ ਉਦੋਂ ਮਾਫੀ ਦੇ ਦਿੱਤੀ ਗਈ ਸੀਗੀ ਤੇ ਮਾਫੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ, ਉਹਦੇ 'ਚ ਮੇਨ ਦੋਸ਼ ਲੱਗੇ ਸੁਖਬੀਰ ਸਿੰਘ ਬਾਦਲ ਦੇ ਉੱਪਰ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 90 ਲੱਖ ਰੁਪਏ ਦੇ ਉਦੋਂ ਇਸ਼ਤਿਹਾਰ ਦਿੱਤੇ ਸੀਗੇ ਜਿਹੜੇ, ਜਿਸ ਕਾਰਨ ਕਰਕੇ ਇਹ ਸਾਰਾ ਜਿਹੜਾ ਟੋਟਲੀ ਆਪਾਂ ਕਹਿ ਸਕਦੇ ਹਾਂ ਬੱਜਰ ਗਲਤੀ ਸੀਗੀ ਜਿਹੜੀ ਕਿ ਅੱਜ ਤੱਕ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਭੁਗਤ ਰਿਹਾਗਾ। ਪਰ ਹੁਣ ਉਸ ਗਲਤੀ ਨੂੰ ਸੁਧਾਰਨ ਦੇ ਤਹਿਤ ਸਟੈਂਡ ਲਿਆ ਗਿਆਗਾ, ਕਿਉਂਕਿ ਉਸ ਤੋਂ ਬਾਅਦ ਪਹਿਲਾਂ ਚਾਹੇ ਜੋ ਵੀ ਗੱਲਾਂ ਬਾਤਾਂ ਕਰਦੇ ਰਹੇ, ਪਰ ਸਪਸ਼ਟ ਸਟੈਂਡ ਨਹੀਂ ਸੀ ਲਿਆ ਗਿਆ, ਕਿਉਂਕਿ ਵੋਟਾਂ ਦਾ ਮਾਮਲਾ ਲਾ ਲਓ, ਕੋਈ ਮਾਮਲਾ ਲੈ ਲਓ, ਲੇਕਿਨ ਸਪਸ਼ਟ ਖੜਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਾਸੇ ਖੜੀ ਦਿਖਾਈ ਨਹੀਂ ਸੀ ਦਿੰਦੀ। ਲੇਕਿਨ ਹੁਣ ਉਹਨਾਂ ਨੇ ਇੱਕ ਸਪਸ਼ਟ ਸਟੈਂਡ ਲਿਆਗਾ ਕਿ ਇਹਨੂੰ ਗੁਰਮੀਤ ਰਾਮ ਰਹੀਮ ਤੇ ਹਨੀਪ੍ਰੀਤ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ, ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾਗਾ। ਤੇ ਇਹ ਕਿਉਂਕਿ ਉਹਨਾਂ ਨੇ ਨਾਲ ਜ਼ਿਕਰ ਵੀ ਕੀਤਾਗਾ ਕਿ ਇਹਦਾ ਜਿਹੜਾ ਪ੍ਰਦੀਪ ਕਲੇਰ ਵੱਲੋਂ ਸਾਰਾ ਕੁਝ ਹੁਣ ਜਿਹੜਾ ਸਪਸ਼ਟ ਹੋ ਚੁੱਕਿਆਗਾ। ਸੋ ਦੋਸਤੋ, ਅਗਰ ਹੁਣ ਵੀ ਅਜੇ ਵੀ, ਜਿਵੇਂ ਮੈਂ ਪਹਿਲਾਂ ਕਿਹਾਗਾ ਕਿ ਦੇਰ ਆਏ ਦਰੁਸਤ ਆਏ, ਅਗਰ ਹੁਣ ਵੀ ਜੋ ਮਤਾ ਪਾਇਆ ਗਿਆ, ਕੱਲੇ ਮਤਾ ਪਾਉਣ ਦੇ ਨਾਲ ਗੱਲਾਂ ਨਹੀਂ ਹੁੰਦੀਆਂ, ਇਹਨਾਂ ਮਤਿਆਂ ਦੇ ਉੱਪਰ ਸਟੈਂਡ ਲੈਣੇ ਪੈਂਦੇ ਨੇ। ਅਗਰ ਇਸ ਮਤੇ ਦੇ ਉੱਪਰ ਸਟੈਂਡ ਲੈ ਕੇ ਸ਼੍ਰੋਮਣੀ ਕਮੇਟੀ ਆਪਣੇ ਸਟੈਂਡ ਦੇ ਉੱਤੇ ਅੜ ਜਾਂਦੀ ਹੈ, ਫਿਰ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾਗਾ ਕਿ ਸ਼ਾਇਦ ਲੋਕ ਇਹਨਾਂ ਨੂੰ ਮਾਫ ਕਰ ਦੇਣ। ਨਹੀਂ, ਲੋਕਾਂ ਦੇ ਵਿੱਚ ਜਿਹੜਾ ਗੁੱਸਾ ਗਾ ਉਹ ਅਜੇ ਬਰਕਰਾਰ ਹੈ, ਬਣਿਆ ਹੋਇਆਗਾ, ਲੇਕਿਨ ਸਪਸ਼ਟ ਸਟੈਂਡ ਲੈ ਕੇ ਉਹਦੇ ਉੱਤੇ ਖੜਨਾ ਪੈਣਾ ਹੈ, ਉਹਦੇ ਉੱਤੇ ਕੁਝ ਕਰਕੇ ਦਿਖਾਉਣਾ ਪੈਣਾ, ਨਾ ਕਿ ਇਕੱਲੇ ਰਜਿਸਟਰਾਂ ਦੇ ਵਿੱਚ ਮਤੇ ਪਾ ਕੇ ਤੇ ਉਸ ਤੋਂ ਬਾਅਦ ਮੁੜ ਕੇ ਫੇਰ ਉਹੀ ਗੱਲਾਂ। ਤੇ ਜੇਕਰ ਸਟੈਂਡ ਲੈਂਦੇ ਨੇ, ਕੁਝ ਕਰਕੇ ਦਿਖਾਉਂਦੇ ਨੇ, ਫਿਰ ਹੌਲੀ ਹੌਲੀ ਆਪਾਂ ਕਹਿ ਸਕਦੇ ਹਾਂ ਕਿ ਲੋਕ ਸ਼ਾਇਦ ਮਾਫ ਕਰ ਦੇਣ। ਇਹ ਲੋਕਾਂ ਤੇ ਡਿਪੈਂਡ ਕਰਦਾ। ਸੋ ਦੋਸਤੋ, ਉਸ ਤੋਂ ਬਾਅਦ ਜਿਹੜਾ ਇੱਕ ਮਤਲਬ ਮਤਾ ਪਾਇਆ ਗਿਆ ਕਿਸਾਨਾਂ ਦੇ ਹੱਕ ਦੇ ਵਿੱਚ ਕਿ ਹਰਿਆਣੇ ਦੀ ਸਰਕਾਰ ਨੇ ਜੋ ਉੱਥੇ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਿਆ ਹੋਇਆਗਾ ਜਾਂ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾਗਾ, ਉਹਦੇ ਉੱਤੇ ਵੀ ਸਖਤ ਕਿਸਾਨਾਂ ਦੇ ਹੱਕ ਦੇ ਵਿੱਚ ਮਤਾ ਪਾਇਆ ਗਿਆਗਾ ਕਿ ਉਹਨਾਂ ਨੂੰ ਜਿਹੜਾ ਉਹਦੀ ਨਿੰਦਾ ਵੀ ਕੀਤੀ ਆ ਤੇ ਉਹਨਾਂ ਨੂੰ ਕਿਹਾਗਾ ਕਿ ਕਿਸਾਨਾਂ ਨੂੰ ਰੋਕਣਾ ਗਲਤ ਹੈਗਾ। ਤੇ ਉਸ ਤੋਂ ਬਾਅਦ ਦੋਸਤੋ, ਉਹਨਾਂ ਨੇ ਇੱਕ ਮਤੇ ਦੇ ਵਿੱਚ ਕੇਂਦਰ ਸਰਕਾਰ ਦੇ ਉੱਪਰ ਇਲਜ਼ਾਮ ਲਾਇਆਗਾ ਕਿ ਉਹ ਸਾਡੀ ਸਿੱਖੀ ਦੇ, ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ, ਉਹ ਦਖਲਅੰਦਾਜ਼ੀ ਕਰ ਰਹੀ ਹੈ। ਤੇ ਡਿਬਰੂਗੜ੍ਹ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਕੈਦੀ ਨੇ, ਉਹਨਾਂ ਦੇ ਉੱਪਰ ਜਿਹੜਾ ਦੁਬਾਰਾ NSA ਲਾ ਕੇ ਉਹਨਾਂ ਦੀ ਜੇਲ੍ਹ ਵਧਾਈ ਗਈ ਹੈ, ਉਹਦੀ ਸਖਤ ਨਿੰਦਾ ਕੀਤੀ ਗਈ ਹੈ ਤੇ ਸਰਕਾਰ ਤੋਂ ਮੰਗ ਕੀਤੀ ਗਈ ਹੈ, ਪੰਜਾਬ ਸਰਕਾਰ ਤੋਂ, ਕਿ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਸਮੇਤ ਦਸੇ ਸਿੰਘਾਂ ਦਾ ਜਿਹੜਾ ਕੇਸ ਹੈ ਉਹ ਵਾਪਸ ਲੈਣਾ ਚਾਹੀਦਾ ਤੇ ਨਾਲ ਦੀ ਨਾਲ ਜਿਹੜੇ ਪਹਿਲਾਂ ਬੰਦੀ ਸਿੰਘ 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ, ਉਹਨਾਂ ਦਾ ਜਿਹੜਾ ਸਟੈਂਡ ਹੈਗਾ ਉਹਦੇ ਤੇ ਵੀ ਮਤਾ ਪਾਇਆ ਕਿ ਉਹਨਾਂ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੀ ਰਿਹਾ ਜਿਹੜਾ ਕਰਨਾ ਚਾਹੀਦਾਗਾ। ਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਅਹਿਮ ਮਤੇ ਦੇ ਰਾਹੀਂ ਜਿਹੜਾ ਲਹਿੰਦੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਸਰਕਾਰ ਨੇ ਪੰਜਾਬੀ ਸਕੂਲਾਂ ਦੇ ਵਿੱਚ ਲਾਜ਼ਮੀ ਕਰਨ ਦੇ ਲਈ ਜਿਹੜਾ ਉਹਨਾਂ ਨੇ ਇੱਕ ਕਾਨੂੰਨ ਬਣਾਇਆਗਾ, ਉਹਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਇਹ ਦੋਸਤੋ ਮਤੇ ਆਏ ਨੇਗੇ, ਇਹ ਮਤੇ ਸਾਰੇ ਹੀ ਅਹਿਮ ਨੇਗੇ। ਇਹਦੇ ਨਾਲ ਆਪਾਂ ਸਮਝ ਸਕਦੇ ਹਾਂਗੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਪੰਥ ਪੰਥਕ ਪਾਰਟੀ ਨੂੰ ਛੱਡ ਕੇ ਜਿਹੜਾ ਪੰਜਾਬ ਪੰਜਾਬੀਅਤ ਵੱਲ ਨੂੰ ਮੋੜਾ ਕੱਟਿਆ ਹੋਇਆ ਸੀਗਾ, 1999 ਤੋਂ ਲੈ ਕੇ ਹੁਣ ਤੱਕ ਪੰਜਾਬ ਤੇ ਪੰਜਾਬੀਅਤ ਜਿਹੜੀ ਅਕਾਲੀ ਦਲ ਨੂੰ ਬਣਾ ਦਿੱਤਾ ਸੀ ਪਾਰਟੀ, ਲੇਕਿਨ ਹੁਣ ਦੁਬਾਰਾ ਫੇਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਥਕ ਪਾਰਟੀ ਜਿਹੜੀ ਅਕਾਲੀ ਦਲ ਦਾ ਜਿਹੜਾ ਪੁਰਾਣਾ ਸਟੈਂਡ ਹੈ, ਜਿਹੜਾ ਜਿਸ ਆਧਾਰ ਦੇ ਉੱਪਰ ਪਾਰਟੀ ਬਣੀ ਸੀਗੀ ਕਿ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਜਿਹੜੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ, ਉਹਦੇ ਲਈ ਮਤਲਬ ਜਿਹੜਾ ਉਸ ਵੱਲ ਨੂੰ ਮੋੜਾ ਕੱਟਿਆ ਜਾ ਰਿਹਾਗਾ। ਸੋ ਮੈਂ ਦੁਬਾਰਾ ਫਿਰ ਇਹੀ ਕਹਾਂਗਾ ਕਿ ਇਹਦੇ ਉੱਤੇ ਇਕੱਲੇ ਮਤੇ ਪਾਉਣ ਨਾਲ ਨਹੀਂ, ਕੁਝ ਨਾ ਕੁਝ ਕਰਨਾ ਪੈਣਾਗਾ, ਇਹਦੇ ਉੱਤੇ ਸਟੈਂਡ ਲੈਣੇ ਪੈਣੇ ਨੇ, ਕਿਉਂਕਿ ਕੇਂਦਰ ਸਰਕਾਰ ਜਿਹੜੀ ਕਿ ਇੰਨਾ ਜ਼ੁਲਮਾਨਾ ਜ਼ੁਲਮ ਕਰ ਰਹੀ ਆ ਕਿ ਸਿੱਖਾਂ ਦੇ ਇਹਨਾਂ ਮੁੱਦਿਆਂ ਦੇ ਉੱਪਰ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਜਾਂ ਸਿੱਖ ਨੁਮਾਇੰਦਿਆਂ ਨੂੰ ਟਾਈਮ ਤੱਕ ਨਹੀਂ ਦਿੱਤਾ ਜਾ ਰਿਹਾ। ਜੇਕਰ ਉਹ ਸਾਡੇ ਨੁਮਾਇੰਦਿਆਂ ਨੂੰ ਮਿਲਣ ਦਾ ਟਾਈਮ ਤੱਕ ਨਹੀਂ ਦੇਣਗੇ ਤਾਂ ਇਨਸਾਫ ਕਿਵੇਂ ਮਿਲੂਗਾ? ਇਹਦੇ ਲਈ ਕੋਈ ਨਾ ਕੋਈ ਸਖਤ ਕਦਮ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਨਹੀਂ ਚੱਕਦਾ, ਓਨਾ ਚਿਰ ਇਹ ਗੱਲਾਂ ਗੱਲਾਂ ਹੀ ਰਹਿ ਜਾਣੀਆਂ ਨੇ। ਸੋ ਇਹਦੇ ਲਈ ਇੱਕ ਪਾਸਾ ਕਰਕੇ ਵੋਟਾਂ ਦੀ ਰਾਜਨੀਤੀ ਛੱਡ ਕੇ, ਗੱਦੀ ਦੀ ਕੁਰਸੀ ਦੀ ਰਾਜਨੀਤੀ ਛੱਡ ਕੇ, ਜਿਸ ਤਰ੍ਹਾਂ ਅਕਾਲੀ ਦਲ ਬਣਿਆ ਸੀਗਾ ਉਸੇ ਤਹਿਤ ਸੇਵਾ ਦੀ ਭਾਵਨਾ ਦੇ ਨਾਲ ਅਕਾਲੀ ਦਲ ਬਣਿਆ ਸੀਗਾ ਤੇ ਉਸੇ ਤਰ੍ਹਾਂ ਹੀ ਸੇਵਾ ਦੀ ਭਾਵਨਾ ਦੇ ਨਾਲ ਕੰਮ ਕਰਨ, ਮੋਰਚਾ ਲਾਉਣ, ਜੋ ਵੀ ਕੰਮ ਕਰਨ, ਲੇਕਿਨ ਕੇਂਦਰ ਸਰਕਾਰ ਤੋਂ ਜਿਹੜੀਆਂ ਇਹ ਮੰਗਾਂ ਮਨਾਉਣੀਆਂ ਨੇ ਇਹ ਸੌਖਾ ਕੰਮ ਨਹੀਂ ਹੈਗਾ, ਇਹ ਬਹੁਤ ਹੀ ਵੱਡੇ ਸੰਘਰਸ਼ ਦੀ ਲੋੜ ਹੈ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਆਪਣੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਕੀ ਜਿਹੜੇ ਇਹ ਮਤੇ ਪਾਏ ਗਏ ਨੇ ਤੁਹਾਡੇ ਦਿਲਾਂ ਨੂੰ, ਤੁਹਾਡੇ ਮਨਾਂ ਨੂੰ ਕੀ ਕੁਝ ਨਾ ਕੁਝ ਇਸ ਗੱਲ ਦੇ ਨਾਲ ਮੋੜਾ ਪਿਆ, ਜਾਂ ਮਤਲਬ ਤੁਸੀਂ ਇਹਨੂੰ ਸਿਰਫ ਹੰਝੂ ਪੋਚਣ ਵਾਲੀ, ਅੱਖਾਂ ਪੂੰਝਣ ਵਾਲੀ ਹੀ ਕਾਰਵਾਈ ਸਮਝਦੇ ਹੋ। ਜਰੂਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।